ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Pendu citizen ਦੇ ਵਿੱਚ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਆਪਣੇ ਹਰ ਘਰ ਦੀ ਇੱਕ ਲੋੜ ਆ। ਕਹਿੰਦੇ ਹੁੰਦੇ ਆ ਜ਼ਰੂਰਤ ਕਾਢ ਦੀ ਮਾਂ, ਕਿਉਂਕਿ ਅੱਜ ਬਿਜਲੀ ਦੇ ਕੱਟ ਆ ਜਿਹੜੇ ਉਹ ਬਹੁਤ ਜ਼ਿਆਦਾ ਲੱਗਦੇ ਆ ਪੰਜਾਬ ਦੇ ਵਿੱਚ। ਜਦੋਂ ਕੰਬਾਈਨਾਂ ਚੱਲਦੀਆਂ ਵੀ ਉਦੋਂ ਜਾਂ ਤੂੜੀ ਵਾਲੀਆਂ ਮਸ਼ੀਨਾਂ ਚੱਲਦੀਆਂ, ਉਦੋਂ ਕੱਟ ਲੰਬੇ ਲੱਗਦੇ ਆ। ਅੱਜ ਆਪਾਂ ਆਪਣੇ ਘਰ ਲਈ Eastman company ਦਾ ਪਿਓਰ ਸਾਈਨ ਵੇ ਇਨਵੇਟਰ ਮੰਗਾਇਆ ਗਾ। ਜਿਹੜਾ ਇਨਵੇਟਰ ਆ Eastman company ਦਾ, ਇਹ ਹੈਗਾ ਬਾਰਾਂ ਸੌ VA। ਜਿਵੇਂ ਤੁਸੀਂ ਸੁਣਿਆ ਹੋਊ ਨੌ ਸੌ VA, ਸਾਢੇ ਅੱਠ ਸੌ VA, ਛੇ ਸੌ VA। ਇਹ VA ਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਕਿਲੋਵਾਟ ਚ ਆ। ਜੇ ਮਤਲਬ ਮੋਟੀ ਜੀ ਗੱਲ ਕਰੀਏ, ਨੌ ਸੌ VA ਆਮ ਘਰਾਂ 'ਚ ਲੈਂਦੇ ਆ ਲੋਕ ਆਪਣੇ, ਚੱਲਦਾ ਗਾ। ਨੌ ਸੌ VA ਦੇ ਵਿੱਚ ਜਿਹੜੀ ਵਾਟ ਆ, ਜੇ ਆਪਾਂ ਕਨਵਰਟ ਕਰੀਏ ਤਾਂ ਉਹ ਨੌ ਸੌ VA ਚੋਂ ਸਾਢੇ ਕੁ ਸੱਤ ਸੌ, ਛੇ ਸੌ ਵਾਟ ਹੀ, ਅੱਠ ਸੌ ਵਾਟ ਤੱਕ ਆਪਾਂ ਨੂੰ ਪੂਰਾ ਬੈਕਅਪ ਮਿਲਦਾ। ਇਹਦੇ ਨਾਲ ਜਿਹੜੀ ਬੈਟਰੀ ਆ ਉਹ ਆਪਾਂ ਲਾਈ ਆ ਟਰਬਲ ਬੈਟਰੀ, ਟਿਊਬ ਟਰਬਲ ਬੈਟਰੀ ਅਲਟੀਮਾ ਦੀ। ਇਹ ਮਤਲਬ Eastman ਦੀਆਂ ਬੈਟਰੀਆਂ ਵੀ ਆਉਂਦੀਆਂ, ਪਰ ਆਪਾਂ ਅਲਟੀਮਾ ਦੀ ਬੈਟਰੀ ਇਹਦੇ ਨਾਲ ਸੈੱਟ ਬਣਾਇਆ। ਕਰਦੇ ਆਪਾਂ ਗੱਲਬਾਤ, ਇਹ ਕਿੰਨੇ ਚ ਪਿਆ, ਕੀ ਇਹਦਾ ਪ੍ਰਾਈਜ਼ ਆ, ਆਫਲਾਈਨ ਮੰਗਾਇਆ ਜਾਂ ਆਨਲਾਈਨ, ਤੁਹਾਨੂੰ ਦੱਸਦੇ ਆ। ਇਹ ਕਿਉਂ ਲਿਆ ਆਪਾਂ? ਇਹ ਹੈਗਾ ਪਿਓਰ ਸਾਈਨ ਵੇ ਬਾਰਾਂ ਵੋਲਟ VA, sorry ਬਾਰਾਂ VA। ਤੇ ਆਪਾਂ ਇਹ ਜਿਹੜਾ ਬਾਰਾਂ VA ਆ, ਆਮ ਹੁੰਦਾ ਜਿਵੇਂ VA ਤੁਹਾਨੂੰ ਦੱਸਿਆ, ਪਰ ਇਹ ਬਾਰਾਂ VA ਨਹੀਂ, ਬਾਰਾਂ ਸੌ ਵਾਟ ਵੀ ਆ। ਆਪਣੇ ਜਿਹੜੇ ਘਰ ਦਾ ਲੋਡ ਆ, ਜਿਵੇਂ ਮੰਨ ਕੇ ਚੱਲੋ ਆਪਣਾ ਸੱਤਰ ਵਾਟ ਦਾ ਇੱਕ ਪੱਖਾ ਹੈ, ਇੱਕ ਪੱਖਾ ਜਿਹੜਾ ਛੱਤ ਵਾਲਾ ਪੱਖਾ ਹੁੰਦਾ ਉਹ ਸੱਤਰ ਕੁ ਵਾਟ ਦਾ ਹੁੰਦਾ, ਤੇ ਕੂਲਰ ਆਪਣਾ ਢਾਈ ਸੌ ਵਾਟ ਦਾ ਰੱਖ, ਮਤਲਬ ਜੇ ਤੁਸੀਂ ਆਪਣੇ ਘਰ ਦਾ ਲੋਡ ਕੱਢਣਾ, ਤੁਸੀਂ ਉਸ ਹਿਸਾਬ ਦੇ ਨਾਲ ਇਹ ਜਿਹੜਾ VA ਆ ਇਹ ਲੈਣਾ। ਇਹ ਤਾਂ ਹੈਗਾ ਜਿਵੇਂ ਬਾਰਾਂ ਸੌ VA Eastman company ਦਾ, ਇਸੇ ਕਰਕੇ ਹੀ ਆਪਾਂ ਲਿਆ। ਇਹ ਬਾਰਾਂ ਸੌ VA ਵੀ ਆ ਤੇ ਬਾਰਾਂ ਸੌ ਵਾਟ ਵੀ ਆ। ਜਿੰਨੇ VA ਆ ਉਨੇ ਹੀ ਵਾਟ ਆ ਇਹਦੇ, ਬਾਰਾਂ ਸੌ ਵਾਟ। ਹੁਣ ਮੰਨ ਕੇ ਚੱਲੋ ਆਪਣੇ ਘਰ ਦਾ ਲੋਡ ਹੈਗਾ ਗਿਆਰਾਂ ਅੱਠ ਸੌ ਵਾਟ ਬਣਾ ਲਿਆ ਆਪਾਂ, ਤੇ ਉਹ ਹਿਸਾਬ ਨਾਲ ਆਪਾਂ ਨੂੰ ਇਨਵਰਟਰ ਵੱਡਾ ਲੈਣਾ ਪੈਣਾ, ਕਿਉਂਕਿ ਅਸੀਂ ਪੱਖੇ ਥੋੜ੍ਹੇ ਜਿਹੇ ਵੱਧ ਚਲਾਉਣੇ ਆ, ਪਸ਼ੂ ਵਾਲੇ 'ਚ ਵੀ ਚੱਲਦੇ ਆ। ਤੇ ਬਲਬ ਜਿਹੜਾ ਹੁੰਦਾ ਸੌ ਵਾਟ ਵਾਲਾ, ਉਹ ਪਹਿਲਾਂ ਚੱਲਦੇ ਹੁੰਦੇ ਸੀ, ਉਹ ਹੁਣ ਦਸ ਵਾਟ ਦਾ ਰਹਿ ਗਿਆ। ਤੁਸੀਂ ਆਪਣਾ ਸਾਰਾ ਕੈਲਕੂਲੇਸ਼ਨ ਕਰਕੇ ਉਹਦੇ ਵਾਟ ਬਣਾ ਲੈਣੇ ਆ, ਪਰ ਜਿੰਨਾ ਤੁਸੀਂ ਆਮ ਹੋਰ ਕਿਸੇ ਕੰਪਨੀ ਦਾ ਲਓਗੇ, ਉਹ ਜਿਹੜੀ VA ਆ, ਉਹ ਜਿੰਨੇ ਤੁਸੀਂ ਨੌ ਸੌ VA ਆ ਤਾਂ ਉਹਦੇ ਵਿੱਚ ਸਾਢੇ ਛੇ ਸੱਤ ਸੌ ਵਾਟ ਰਹਿ ਜਾਣੀ ਆ। ਜੇ ਤੁਸੀਂ ਨੌ ਸੌ VA ਲੈਂਦੇ ਆ, ਸਾਢੇ ਛੇ ਸੌ VA ਲੈਂਦੇ ਆ, ਮਤਲਬ ਸ਼ੁਰੂ ਹੋ ਜਾਂਦੇ ਆ ਪੰਜ ਸੌ VA ਤੋਂ। ਤੁਸੀਂ ਜਿੰਨਾ ਅੱਗੇ ਤੱਕ ਜਾਓਗੇ, ਇਹ ਬਾਰਾਂ ਵੋਲਟ ਦਾ ਵੱਡੀ ਗੱਲ ਆ ਵੀ ਇਹ ਚੌਵੀ ਵੋਲਟ 'ਚ ਨਹੀਂ, ਇਹ ਸਿੰਗਲ ਬੈਟਰੀ ਵਾਲਾ ਬਾਰਾਂ ਵੋਲਟ ਆ Eastman company ਦਾ।
ਤੇ ਇਹਦੇ ਨਾਲ ਆਪਾਂ ਅਲਟੀਮਾ ਦੀ ਲਾਈ ਆ, ਤਿੰਨ ਸਾਲ ਇਹਦੀ ਗਾਰੰਟੀ ਆ। ਜਿਹੜੀ ਗਾਰੰਟੀ ਆ ਇਹਦੀ ਉਹ ਹੈਗੀ ਤਿੰਨ ਸਾਲ ਪੂਰੇ ਸੈੱਟ ਦੀ, ਬੈਟਰੀ ਦੀ ਵੀ ਤੇ Eastman ਦੀ ਇਹਦੀ ਵੀ, ਇਨਵਰਟਰ ਦੀ ਵੀ। ਤੇ ਹੁਣ ਆਪਾਂ ਤੁਸੀਂ ਤੁਹਾਨੂੰ ਦੱਸਤਾ, ਇਹ ਪਿਆ ਆਪਾਂ ਨੂੰ ਇੱਕੀ ਹਜ਼ਾਰ ਰੁਪਈਏ ਦੇ ਵਿੱਚ, ਇੱਕੀ ਹਜ਼ਾਰ ਰੁਪਈਏ ਦੇ ਵਿੱਚ ਆਪਾਂ ਨੂੰ ਇਹ ਪੂਰਾ ਸੈੱਟ ਕੰਪਲੀਟ ਮਿਲਿਆ। ਆਪਾਂ ਇਹ ਆਫਲਾਈਨ ਲਿਆ ਗਾ। ਤੇ ਇਹ ਜਿਹੜਾ ਇਨਵਰਟਰ ਹੈ ਪਿਓਰ ਸਾਈਨ ਵੇ ਆ। ਹੁਣ ਪਹਿਲਾਂ ਆਉਂਦੇ ਸੀ ਸਕੇਅਰ ਵੇ, ਉਹ ਕੀ ਹੁੰਦੇ ਸੀ, ਮਤਲਬ ਉਹ ਤਕਨੀਕ ਪਹਿਲਾਂ ਵਾਲੀ ਸੀ, ਜਦੋਂ ਇਹ ਆਏ ਆਏ ਸੀ ਉਦੋਂ ਸਕੇਅਰ ਵੇ 'ਚ ਹੀ ਆਉਂਦੇ ਸੀ, ਸਾਈਨ ਵੇ 'ਚ ਨਹੀਂ ਸੀ ਆਉਂਦੇ। ਸਿਕਿਉਰ ਵੇ ਕੀ ਆ ਵੀ ਜਦੋਂ ਆਪਾਂ ਕੋਈ ਬਿਜਲੀ ਦਾ ਉਪਕਰਨ ਚਲਾਉਂਦੇ ਆ, ਕੋਈ ਵੀ ਪੱਖਾ ਐਪਲੀਮੈਂਟ ਚਲਾਉਂਦੇ ਆ, ਤਾਂ ਉਹਦੇ ਵਿੱਚੋਂ ਗੂੰ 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 ਦੀ ਆਵਾਜ਼ ਨਾਲ ਆਉਂਦੀ ਰਹਿੰਦੀ ਸੀ। ਇਹ ਜਿਹੜੀ ਟੈਕਨੋਲੋਜੀ ਆ sine wave, pure sine wave, ਇਹ ਤੁਹਾਨੂੰ ਜਿਸ ਤਰ੍ਹਾਂ ਗ੍ਰਿਡ ਤੋਂ ਬਿਜਲੀ ਆਉਂਦੀ ਆ ਆਪਣੇ ਨਾਰਮਲ ਘਰੇਲੂ ਰੋਜ਼ ਆਪਣੇ ਬਿਜਲੀ ਘਰਾਂ 'ਚ ਆਉਂਦੀ ਆ, ਇਹ ਉਹੇ ਜਿਹੀ ਬਿਜਲੀ ਮਤਲਬ ਪ੍ਰਦਾਨ ਕਰੂਗਾ ਆਪਾਂ ਨੂੰ, ਜਿਹਦੇ ਨਾਲ ਆ ਇਲੈਕਟ੍ਰੀਸਿਟੀ ਇਹੋ ਜਿਹੀ ਪ੍ਰਦਾਨ ਕਰੂ ਜਿਹਦੇ ਨਾਲ ਆਪਣੇ ਪੱਖਿਆਂ ਦੀ, ਟੀਵੀ ਦੀ, ਫਰਿੱਜ ਦੀ, ਯਾਨੀ ਕਿ ਜਿੰਨੇ ਇਲੈਕਟ੍ਰੋਨਿਕ ਉਪਕਰਨ ਆ ਉਹਨਾਂ ਦੀ ਸੇਫਟੀ ਇਹ ਕਰੂਗਾ। ਨਾ ਤੁਹਾਨੂੰ ਆਵਾਜ਼ ਗੂੰ ਗੂੰ ਕਰਕੇ ਡਿਸਟਰਬ ਕਰੂਗਾ। ਉਹ ਵੈਸੇ ਵੀ ਭੈੜਾ ਜਿਹਾ ਲੱਗਦਾ ਸੀ ਗੂੰ ਗੂੰ, ਤੇ ਡਿਸਟਰਬ ਵੀ ਹੁੰਦਾ ਸੀ ਤੇ ਤੁਹਾਡੇ ਪੱਖੇ ਸੜਨ ਦਾ ਵੀ ਡਰ ਰਹਿੰਦਾ ਸੀ। ਇਹਦੇ ਵਿੱਚ ਇਹ ਨਹੀਂ, ਇਹ ਪਿਓਰ ਸਾਈਨ ਵੇ ਆ। ਮੇਰਾ ਮੰਨਣਾ ਇਹ ਆ ਵੀ ਜਦੋਂ ਵੀ ਤੁਸੀਂ ਕੋਈ ਇਨਵਰਟਰ ਲਾਵੋ ਅੱਜ ਜਾਂ ਕੱਲ੍ਹ, ਉਹਨੂੰ ਪਿਓਰ ਸਾਈਨ ਵੇ ਤੁਸੀਂ ਤਕਨੀਕ ਲੈਣੀ ਆ, ਪਿਓਰ ਸਾਈਨ ਵੇ ਇਨਵਰਟਰ ਘਰੇ ਲਾਉਣਾ। ਤੇ ਹੁਣ ਆਪਾਂ ਇਹਦੀ ਅਨਬਾਕਸਿੰਗ ਕਰਾਂਗੇ ਤੇ ਫਿਰ ਆਪਾਂ ਇਹਦੀ ਕੰਪਨੀ ਵਧੀਆ Eastman ਹੈ, ਮਾਡਲ ਵੀ ਸੋਹਣਾ, ਇਹ ਬਾਰਾਂ ਸੌ ਵਾਟ। ਇਹ ਚਲਾਤਾ ਆਪਾਂ, ਫਿਟਿੰਗ ਹੋ ਗਈ। ਤੇ ਹੁਣ ਆਪਣੀ ਸਾਰੀ ਕੋਠੀ ਦਾ ਲੋਡ ਆ ਜਿਹੜਾ, ਕੋਠੀ ਦਾ ਪੱਖੇ, ਕੂਲਰ, ਇਹ ਆਪਾਂ ਚਲਾਵਾਂਗੇ ਸਾਰਾ। ਸੱਤ ਅੱਠ ਤਾਂ ਪੱਖੇ ਚਲਾ ਦਿੰਦਾ ਇਹ, ਟਿਊਬਾਂ ਚਲਾ ਦੂ ਦਸ ਦਸ ਵਾਟ ਦੀਆਂ, ਦਸ ਵੀ। ਵੀਡੀਓ ਨੂੰ ਪੂਰੀ ਦੇਖਣ ਲਈ ਤਹਿ ਦਿਲੋਂ ਧੰਨਵਾਦ।